ਅੱਜ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਪੰਜਾਬ ਸੇਵਾ ਦਲ ਦੇ ਪ੍ਰੈਜ਼ੀਡੈਂਟ ਸੁਭਾਸ਼ ਭਾਰਗਵ ਜੀ ਨਾਲ। ਪਹਿਲਾਂ ਸਵਾਗਤ ਕਰ ਲਈਏ। ਸੁਭਾਸ਼ ਜੀ, ਸਵਾਗਤ ਹੈ news nine Punjab ਅਤੇ ਸਿਟੀ ਆਫ ਪੈਲੇਸਿਸ Kapurthala ਦੇ ਇਸ ਪਲੇਟਫਾਰਮ ਤੇ।
ਨਮਸਕਾਰ ਜੀ ਸੰਜੀਵ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਧੰਨਵਾਦ ਤੁਸੀਂ ਅੱਜ ਇੱਥੇ ਆਏ ਹੋ।
ਮੈਂ ਆਪਣੇ ਦਰਸ਼ਕਾਂ ਨਾਲ ਇਹ ਗੱਲ ਜ਼ਰੂਰ ਸਾਂਝੀ ਕਰਾਂਗਾ ਕਿ ਸੁਭਾਸ਼ ਭਾਰਗਵ ਜੀ ਕਪੂਰਥਲਾ ਨੂੰ ਬਿਲੋਂਗ ਕਰਦੇ ਨੇ। ਧੰਨਵਾਦ ਤਾਂ ਪਹਿਲਾਂ ਤਾਂ Congress ਪਾਰਟੀ ਦਾ ਕਿ ਇਹਨਾਂ ਨੇ ਸੇਵਾ ਦਲ ਦੀ ਪ੍ਰਧਾਨਗੀ ਜਿਹੜੀ ਕਪੂਰਥਲਾ ਦੇ ਹਿੱਸੇ 'ਚ ਆਈ ਹੈ।
ਜੀ
ਤਾਂ ਸੁਭਾਸ਼ ਜੀ, ਹੁਣ ਗੱਲ ਇੱਕ ਵਾਰੀ ਕਪੂਰਥਲਾ ਜ਼ਿਲ੍ਹੇ ਦੀ ਤੁਹਾਡੇ ਨਾਲ ਕਰਦੇ ਹਾਂ ਕਿ ਕਪੂਰਥਲਾ ਜ਼ਿਲ੍ਹੇ ਨੂੰ ਇਸ ਵੇਲੇ ਬਤੌਰ ਕਾਂਗਰਸੀ ਕਿਸ ਤਰ੍ਹਾਂ ਦੇਖ ਰਹੇ ਹੋ, ਔਰ ਉਸ ਤੋਂ ਅੱਗੇ ਆਪਾਂ ਕਪੂਰਥਲੇ ਨਾਲ ਸੰਬੰਧਿਤ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਤੇ ਗੱਲ ਕਰਾਂਗੇ।
ਜੀ ਸੰਜੀਵ ਜੀ, ਬਿਲਕੁਲ, ਔਰ ਮੈਨੂੰ ਖੁਸ਼ੀ ਹੋਏਗੀ ਕਿਉਂਕਿ ਇਸ ਸ਼ਹਿਰ ਦੇ ਨਾਲ ਸਾਡੀਆਂ ਜਨਮ ਤੋਂ ਲੈ ਕੇ ਬਚਪਨ ਦੀਆਂ, ਜਵਾਨੀ ਦੀਆਂ, ਪੜ੍ਹਨ ਦੇ ਟਾਈਮ ਦੀਆਂ ਔਰ ਹਰ ਤਰ੍ਹਾਂ ਦੀਆਂ ਯਾਦਾਂ ਸਾਡੀਆਂ ਇਸ ਸ਼ਹਿਰ ਦੇ ਨਾਲ ਜੁੜੀਆਂ ਹੋਈਆਂ। ਔਰ ਇਸ ਸ਼ਹਿਰ ਨੂੰ ਅਸੀਂ ਇੱਕ ਛੋਟੇ ਜਿਹੇ ਮਤਲਬ ਕਿ ਦਾਇਰੇ ਤੋਂ ਦੇਖਦੇ ਹੋਏ ਇੱਕ ਬਹੁਤ ਵੱਡੇ ਸ਼ਹਿਰ ਦੀ ਗਿਣਤੀ ਵਿੱਚ ਜਾਂਦੇ ਹੋਏ ਦੇਖ ਰਹੇ ਹਾਂ। ਤੋ ਬੜੀ ਖੁਸ਼ੀ ਹੋਊਗੀ ਮੈਨੂੰ ਕਿ ਕਪੂਰਥਲੇ ਸ਼ਹਿਰ ਦੇ ਬਾਰੇ ਤੁਸੀਂ ਕੋਈ ਚਰਚਾ ਅਗਰ ਕਰਦੇ ਹੋ ਤਾਂ ਬਿਲਕੁਲ ਮੈਂ ਤਿਆਰ ਹਾਂ ਜੀ।
ਸੁਭਾਸ਼ ਜੀ, ਕਪੂਰਥਲਾ ਦੀ ਗੱਲ ਕਰੀਏ ਤਾਂ ਇੱਕ ਲੰਬੇ ਸਮੇਂ ਤੋਂ ਕਪੂਰਥਲਾ ਦੇ ਉੱਪਰ Congress ਜਿਹੜੀ ਹੈ ਕਾਬਜ਼ ਹੈ, ਖਾਸ ਕਰਕੇ ਵਿਧਾਨ ਸਭਾ ਕਪੂਰਥਲਾ। ਕੁਛ ਡਿਵੈਲਪਮੈਂਟ ਨਹੀਂ ਨਜ਼ਰ ਆ ਰਹੀ ਹੁਣ ਤਾਂ ਬਿਲਕੁਲ, ਜਿਹੜਾ ਕਪੂਰਥਲੇ ਦਾ ਕੂੜੇ ਪੱਖੋਂ ਹੋ ਗਿਆ ਜਾਂ ਮੈਡੀਕਲ ਪੱਖੋਂ ਹੋਇਆ, ਜਾਂ ਇਹ ਕਹਿ ਲਓ ਕਿ ਪਿਛਲੇ ਸਮੇਂ 'ਚ ਜੋ ਜੋ ਵੀ ਸਾਨੂੰ ਸੈਂਟਰ ਗੌਰਮੈਂਟ ਤੋਂ ਵੀ ਕੋਈ ਸਹੂਲਤਾਂ ਆਈਆਂ ਨੇ, ਕੋਈ ਮੈਚੁਰ ਨਹੀਂ ਹੋ ਸਕੀ। ਹੁਣ ਵੀ ਮੈਡੀਕਲ ਕਾਲਜ ਆਏ ਨੂੰ, ਅਨਾਉਂਸ ਹੋਏ ਨੂੰ ਛੇ ਸਾਲ ਹੋ ਗਏ, ਲੇਕਿਨ ਕਿਤੇ ਕੋਈ ਸਾਨੂੰ ਇਹ ਨਹੀਂ ਦਿਸਿਆ ਕਿ ਸਾਡਾ ਕੋਈ ਮੋਤਬਰ ਅੱਗੇ ਆ ਕੇ ਉਹ ਉਸ ਕਿਸੇ ਵੀ ਸਹੂਲਤ ਨੂੰ ਕਪੂਰਥਲਾ ਲੈ ਕੇ ਆ ਸਕਿਆ ਹੋਵੇ, ਕਾਮਯਾਬ ਹੋਇਆ ਹੋਵੇ ਇਸ ਸਮੇਂ।
ਜੀ ਸੰਜੀਵ ਜੀ, ਬਿਲਕੁਲ ਤੁਹਾਡਾ ਜਿਹੜਾ ਸਵਾਲ ਹੈ ਉਹ ਬਹੁਤ ਵਧੀਆ ਸਵਾਲ ਹੈ ਔਰ ਇਸ ਸ਼ਹਿਰ ਦੇ ਵਿੱਚ ਅਸੀਂ ਰਹਿੰਦੇ ਹਾਂ ਤੇ ਸਾਡੀ ਇਖਲਾਕੀ ਜ਼ਿੰਮੇਵਾਰੀ ਵੀ ਬਣਦੀ ਹੈ। ਤਾਂ ਮੈਂ ਇਹ 'ਤੇ ਦੱਸਣਾ ਚਾਹੂੰਗਾ ਕਿ ਪਹਿਲਾਂ ਤਾਂ ਸਭ ਤੋਂ ਪਹਿਲਾਂ ਜਿਹੜੀ ਮੁੱਢਲੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਨਾ, ਚਾਹੇ ਉਹ ਪ੍ਰਸ਼ਾਸਨ ਹੋਵੇ, ਚਾਹੇ ਉਹ ਪੁਲਿਸ ਹੋਵੇ ਤੇ ਚਾਹੇ ਉਹ ਕੋਈ ਰਾਜਨੇਤਾ ਹੋਣ, ਪਹਿਲੀ ਜਿਹੜੀ ਸਾਡੀ ਮੁੱਢਲੀ ਜ਼ਿੰਮੇਵਾਰੀ ਹੈ ਉਹ ਇਹ ਬਣਦੀ ਹੈ ਕਿ ਜਿਸ ਸ਼ਹਿਰ 'ਚ ਅਸੀਂ ਰਹਿ ਰਹੇ ਹਾਂ, ਜਿਸ ਸ਼ਹਿਰ ਦਾ ਆਵਾਮ ਸਾਡੇ ਵੱਲ ਦੇਖ ਰਿਹਾ ਹੈ ਆਸ ਔਰ ਉਮੀਦ ਦੀ ਦ੍ਰਿਸ਼ਟੀਕੋਣ ਦੇ ਨਾਲ, ਤਾਂ ਉਹਦੇ ਪ੍ਰਤੀ ਸਾਡੀ ਜਵਾਬਦੇਹੀ ਹੁੰਦੀ ਹੈ।
ਜੀ।
ਤਾਂ ਬਹੁਤ ਲੰਬੇ ਸਮੇਂ ਤੋਂ ਦੇਖਦੇ ਆ ਰਹੇ ਹਾਂ ਕਿ ਜਿਹੜੀ ਮੁੱਢਲੀ ਜਿਹੜੀਆਂ ਜਿਹੜੀਆਂ ਮੂਲ ਸੁਵਿਧਾਵਾਂ ਹੁੰਦੀਆਂ ਆ ਅੱਜ ਦੀ ਡੇਟ ਦੇ ਵਿੱਚ, ਅਸੀਂ ਉਹਦੇ ਵਿੱਚ ਵੀ ਕਪੂਰਥਲੇ ਨੂੰ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਸਥਿਤੀ ਖਰਾਬ ਹੈ। ਚਾਹੇ ਉਹ ਅਸੀਂ ਵਾਟਰ ਸਪਲਾਈ ਦੀ ਗੱਲ ਕਰ ਲਈਏ, ਚਾਹੇ ਅਸੀਂ ਉਹ ਸੀਵਰੇਜ ਦੀ ਗੱਲ ਕਰ ਲਈਏ, ਅਸੀਂ ਸਟਰੀਟ ਲਾਈਟ ਦੀ ਗੱਲ ਕਰ ਲਈਏ, ਪਾਣੀ ਦੀ ਜਿਹੜਾ ਡਰੇਨ ਦੀ ਨਿਕਾਸੀ ਦੀ ਗੱਲ ਕਰ ਲਈਏ। ਆਹ ਹੁਣ ਤੁਸੀਂ ਦੇਖੋ ਬਾਰਿਸ਼ ਦਾ ਮੌਸਮ ਹੈ, ਸਾਰੇ ਸ਼ਹਿਰ ਦੇ ਹਾਲਾਤ ਤੁਹਾਡੇ ਤੋਂ ਕੋਈ ਲੁਕੇ ਛੁਪੇ ਨਹੀਂ ਹੈ।
ਗੰਦਗੀ ਦੀ ਸਥਿਤੀ ਇਹ ਹੈ ਵੀ ਕੋਈ ਕੂੜੇ ਦਾ ਸਿਸਟਮ ਇੱਥੇ ਨਹੀਂ ਦਿਖ ਰਿਹਾ। ਜਗ੍ਹਾ ਜਗ੍ਹਾ ਜਦੋਂ ਬਾਰਿਸ਼ ਤੋਂ ਬਾਅਦ ਤੁਸੀਂ ਪੂਰੇ ਸ਼ਹਿਰ 'ਚ ਜਾਓ ਤੇ ਸ਼ਹਿਰ ਦਾ ਸ਼ਹਿਰ ਨਹੀਂ ਇਹਨੂੰ ਕਹਿ ਸਕਦੇ, ਨਰਕ ਦਾ ਦੁਆਰ ਕਹਿ ਸਕਦੇ ਹਾਂ। ਇਹੋ ਜਿਹੇ ਹਾਲਾਤ ਸ਼ਹਿਰ ਦੇ ਵਿੱਚ ਇਹ ਦੇਖ ਰਹੇ, ਬੜਾ ਮਨ ਨੂੰ ਦੁੱਖ ਹੁੰਦਾ ਹੈ ਕਿ ਕਿਸੇ ਟਾਈਮ ਪੰਜਾਬ ਦਾ ਪੈਰਿਸ ਕਹਾਉਣ ਵਾਲਾ ਸ਼ਹਿਰ, ਔਰ ਜਿਹੜਾ ਅਸੀਂ ਬੜੇ ਬੜਾ ਸਾਫ਼ ਸੁਥਰਾ ਅਸੀਂ ਦੇਖਿਆ ਬਚਪਨ ਤੋਂ ਲੈ ਕੇ ਜਵਾਨੀ ਤੱਕ, ਬਹੁਤ ਸਾਫ਼ ਸੁਥਰਾ ਸ਼ਹਿਰ ਦੇਖਿਆ ਸੀ, ਲੇਕਿਨ ਅੱਜ ਉਹ ਸ਼ਹਿਰ ਦੀ ਇਹ ਹਾਲਾਤ ਦੇਖਦੇ ਆ ਤਾਂ ਮਨ ਬੜਾ ਪੀੜਾ ਨਾਲ ਤਰਾਹ ਉੱਠਦਾ, ਬਹੁਤ ਅੰਦਰੋਂ ਇੱਕ ਪੀੜ ਉੱਠਦੀ ਹੈ।
ਬਤੌਰੇ Congress ਦੇ ਆਗੂ ਤੁਸੀਂ ਸਟੇਟ ਨੂੰ ਪ੍ਰੈਜ਼ੈਂਟ ਕਰ ਰਹੇ ਹੋ, ਤੁਹਾਨੂੰ ਮੈਂ ਇਹ ਸ਼ਾਇਦ ਗੱਲ ਤੁਹਾਡੇ ਤੇ ਹੀ ਆ ਜਾਣੀ ਹੈ ਕਿ Congress ਦੇ ਕਾਬਜ਼ ਹੈ, Congress ਕਾਬਜ਼ ਹੈ ਪਿਛਲੇ ਵੀਹ ਪੱਚੀ ਸਾਲ ਤੋਂ Kapurthala ਦੇ ਉੱਪਰ, ਵਿੱਚ ਤੁਹਾਡਾ ਰਾਜ ਵੀ ਰਿਹਾ, ਲੇਕਿਨ ਫਿਰ ਵੀ ਕਿਸ ਤਰ੍ਹਾਂ ਸਮਝਦੇ ਹੋ ਕਿ ਇਹ ਤਰੱਕੀ ਕਿਉਂ ਨਹੀਂ ਹੋ ਪਾਈ?
ਦੇਖੋ, ਇਹਦੇ ਵਿੱਚ ਜੇ ਆਪਾਂ ਇਕੱਲੇ Congress ਦੀ ਗੱਲ ਕਰੀਏ ਜਾਂ ਮੈਂ ਕਿਸੇ ਇਕੱਲੇ ਇੱਕ ਪਾਰਟੀ ਨੂੰ ਜਾਂ ਸੰਗਠਨ ਨੂੰ ਮੈਂ ਦੋਸ਼ੀ ਨਹੀਂ ਠਹਿਰਾ ਸਕਦਾ। ਠੀਕ ਹੈ, ਅਸੀਂ ਸਾਡੇ ਵਿਧਾਇਕ ਇੱਥੋਂ Congress ਪਾਰਟੀ ਦੇ ਨੇ, ਮੈਂ ਖੁਦ Congress ਪਾਰਟੀ ਨੂੰ ਰਿਪਰੈਜ਼ੈਂਟ ਕਰਦਾ, ਉਹਦੀ ਮੈਂ ਨੁਮਾਇੰਦਗੀ ਕਰਦਾ, ਔਰ ਸ਼ਹਿਰ ਦੇ ਵਿੱਚ ਸ਼ਹਿਰ ਦੇ ਵਿੱਚ ਵੀ ਪਿਛਲੇ ਪੱਚੀ ਵੀਹ ਪੱਚੀ ਸਾਲ ਤੋਂ ਅਸੀਂ Congress ਦੀ ਸਾਡੀ ਇੱਥੇ ਬੋਲਬਾਲਾ ਪੂਰਾ ਹੈ, ਅੱਜ ਵੀ ਹੈ। ਪਰ ਸੰਜੀਵ ਜੀ, ਜਦੋਂ ਕੋਈ ਵੀ ਵਿਅਕਤੀ ਕੰਮ ਕਰਦਾ ਹੈ ਨਾ, ਤਾਂ ਜ਼ਿੰਮੇਵਾਰੀ ਜਿਹੜੀ ਮੌਜੂਦਾ ਲੋਕ ਹੁੰਦੇ ਉਹਨਾਂ ਦੀ ਜ਼ਿਆਦਾ ਹੁੰਦੀ ਹੈ। ਜਿਹੜੀ ਚੀਜ਼ ਆਈ ਚਲੀ ਗਈ, ਹੁਣ ਜੇ ਅਸੀਂ ਕਰੀਏ Congress ਦੀ ਤਾਂ Congress ਦੀ ਤਾਂ ਅੱਜ ਨਾ ਉੱਪਰ ਸਰਕਾਰ ਹੈ।
ਨਹੀਂ, ਸਤਾਰਾਂ ਤੋਂ ਬਾਈ ਤੱਕ ਤੁਸੀਂ ਰਹੇ ਹੋ ਜੀ।
ਨਹੀਂ, ਸਤਾਰਾਂ ਤੋਂ ਬਾਈ ਤੱਕ ਅਸੀਂ ਰਹੇ ਹਾਂ, ਪਰ ਸਤਾਰਾਂ ਤੋਂ ਬਾਈ ਤੱਕ ਉਹ ਹਾਲਾਤ ਨਹੀਂ ਬਣੇ ਜੋ ਅੱਜ ਕਪੂਰਥਲੇ ਸ਼ਹਿਰ ਦੇ ਬਣੇ ਹੋਏ ਆ। ਤੁਸੀਂ ਦੇਖੋ ਵੀ ਜਿਸ ਤਰੀਕੇ ਨਾਲ ਅੱਜ ਪਾਣੀ ਭਰਿਆ ਪਿਆ, ਔਰ ਮੈਂ ਸੱਚ ਦੱਸ ਰਿਹਾ ਤੁਹਾਨੂੰ, ਇਦਾਂ ਦੇ ਹਾਲਾਤ ਕਦੀ ਨਹੀਂ ਹੋਏ। ਉਹਦਾ ਕਾਰਨ ਇਹ ਹੈ ਕਿ ਪਿਛਲੇ ਤਿੰਨਾਂ ਸਾਲਾਂ ਤੋਂ ਇਹਨਾਂ ਨੇ ਕੋਈ ਸਾਫ਼ ਸਫਾਈ ਨਹੀਂ ਕਰਾਈ, ਨਾ ਡਰੇਨ ਦੀ, ਨਾ ਕੋਈ ਸਿਸਟਮ ਕੋਈ ਹੈ ਹੀ ਨਹੀਂ ਇਹਨਾਂ ਦਾ ਵੀ ਇਹਨਾਂ ਨੇ ਕੋਈ ਸਾਫ਼ ਸਫਾਈ ਪ੍ਰੋਪਰ ਤਰੀਕੇ ਨਾਲ ਕਰਾਈ ਹੋਵੇ। ਜੇ ਕਰਾਈ ਹੁੰਦੀ ਤਾਂ ਅੱਜ ਇਹ ਸਥਿਤੀ ਨਹੀਂ ਹੋਣੀ ਸੀ। ਲੋਕ ਕਮਿਸ਼ਨਰ ਕੋਲ ਜਾ ਜਾ ਕੇ ਥੱਕ ਗਏ ਆ, ਜ਼ਿਲ੍ਹਾ ਪ੍ਰਸ਼ਾਸਨ ਨੂੰ ਕਹਿ ਕਹਿ ਕੇ ਥੱਕ ਗਏ ਆ।
ਸ਼ਾਇਦ ਤੁਸੀਂ ਨਗਰ ਨਿਗਮ ਤੇ ਤੁਹਾਨੂੰ ਨਹੀਂ ਯਾਦ ਕਿ ਨਗਰ ਨਿਗਮ ਤੇ Congress ਹੀ ਕਾਬਜ ਹੈ ਇਸ ਵੇਲੇ ਵੀ, ਔਰ ਵਿਧਾਇਕ ਵੀ Congress ਦੇ ਨੇ ਜੀ।
ਸੰਜੀਵ ਜੀ, ਤੁਹਾਡੀ ਗੱਲ ਠੀਕ ਹੈ, ਪਰ ਤੁਸੀਂ ਇਹ ਬਹੁਤ ਅੱਛੀ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਸਰਕਾਰਾਂ ਜਦੋਂ ਬਣਦੀਆਂ ਇੱਕ ਪ੍ਰਥਾ ਚੱਲ ਪਈ ਹੈ ਕਿ ਜਦੋਂ ਸਰਕਾਰਾਂ ਬਣ ਜਾਂਦੀਆਂ ਆ ਤੇ ਜਿਹੜੀ ਸਰਕਾਰ ਹੁੰਦੀ ਹੈ ਉਹ ਚਾਹੇ ਉੱਥੇ ਦਾ ਕੋਈ ਕੈਂਡੀਡੇਟ ਹਾਰਿਆ ਹੋਵੇ ਚਾਹੇ ਜਿੱਤਿਆ ਹੋਵੇ, ਜਿਹੜਾ ਉਹਨਾਂ ਦਾ ਆਪਣਾ ਨੁਮਾਇੰਦਾ ਹੁੰਦਾ ਆ ਉਹ ਉਹਨੂੰ ਹੀ ਸਾਰੀ ਚਾਬੀ ਉਹਦੇ ਹੱਥ 'ਚ ਫੜਾ ਦਿੰਦੇ ਆ ਕਿ ਚੰਗਾ ਕਰ ਚਾਹੇ ਮਾੜਾ ਕਰ, ਚਾਹੇ ਉਹ ਕੰਮ ਹੋਵੇ ਨਾ ਹੋਵੇ। ਉਹ ਅੱਜ ਵੀ ਇਹੀ ਚੀਜ਼ ਇੱਥੇ ਚੱਲੀ ਜਾ ਰਹੀ ਹੈ, ਔਰ ਇੱਥੇ ਨਹੀਂ, ਪੂਰੇ ਪੰਜਾਬ 'ਚ ਇਦਾਂ ਹੀ ਚੱਲ ਰਿਹਾ। ਉਹ ਜਿਹੜੇ ਉੱਥੋਂ ਦੇ ਚਾਹੇ ਜਿੱਤਿਆ ਪ੍ਰਤਿਆਸ਼ੀ ਹੈ ਚਾਹੇ ਹਾਰਿਆ ਵਾ, ਉਹਨਾਂ ਨੂੰ ਦਿੱਤੀ ਹੋਈ ਚਾਬੀ ਕਿ ਤੁਸੀਂ ਦੇਖਣਾ ਕੀ ਕਰਨਾ। ਉਹ ਹੁਣ ਸਾਡੀ ਠੀਕ ਹੈ, ਨਗਰ ਕੌਂਸਲ ਸਾਡੀ ਹੈ, ਸਾਡੇ ਪਾਰਸ਼ਦ ਨੇ, ਸਾਡੇ ਸਾਰਾ ਕੁਝ ਸਿਸਟਮ ਹੈਗਾ, ਪਰ ਅਸਲ ਦੇ ਵਿੱਚ ਜਦੋਂ ਦਾ ਨਗਰ ਨਿਗਮ ਬਣਿਆ ਹੈ, ਨਗਰ ਨਿਗਮ ਬਣਨ ਤੋਂ ਬਾਅਦ ਤੁਹਾਨੂੰ ਪਤਾ ਕਿ ਬਹੁਤ ਸਾਰੀਆਂ ਪਾਵਰਾਂ ਕਮਿਸ਼ਨਰ ਦੇ ਹੱਥ 'ਚ ਚਲੀਆਂ ਜਾਂਦੀਆਂ।
ਜੀ।
ਨ- ਕਮੇਟੀ ਦੀ ਗੱਲ ਹੋਰ ਹੁੰਦੀ ਹੈ। ਨਗਰ ਨਿਗਮ ਬਣਨ ਤੋਂ ਬਾਅਦ ਪਾਵਰਾਂ ਨਗਰ ਕ- ਕਮਿਸ਼ਨਰ ਕੋ ਕਮਿਸ਼ਨਰ ਜੋ ਇੱਕ ਆਈਏਐਸ ਅਧਿਕਾਰੀ ਹੁੰਦਾ ਹੈ, ਤਾਂ ਉਹ ਉਹਨੂੰ ਉਹਦੇ ਹੱਥ ਵਿੱਚ ਅੱਜ ਸਾਰੀ ਇਹ ਸਥਿਤੀ ਹੈ। ਔਰ ਉਹ ਚੱਲ ਜਿਹੜਾ ਨਗਰ ਨਿਗਮ ਦਾ ਕਮਿਸ਼ਨਰ ਹੈ, ਉਹ ਉਹਦੇ ਉਹ ਉਹਦੀ ਜਿਹੜੀ ਵਾਗਡੋਰ ਹੈ, ਉਹ ਸਿੱਧੀ ਸਰਕਾਰ ਦੇ ਨਾਲ ਜੁੜੀ ਹੋਈ ਹੈ। ਉਹਨੂੰ ਜੋ ਉੱਤੋਂ ਆਦੇਸ਼ ਹੁੰਦੇ ਆ, ਜੇ ਉਹ ਕਹਿਣਗੇ ਵੀ ਆਹ ਕੰਮ ਕਰ ਦਿਓ, ਉਹਨੇ ਨਹੀਂ ਕਰ ਦੇਣੇ। ਜੇ ਉਹਨੇ ਕਹਿਤਾ ਇਹ ਕੰਮ ਨਹੀਂ ਕਰਨਾ, ਤਾਂ ਉਹਨਾਂ ਨੇ ਨਹੀਂ ਕਰਨਾ। ਉਹਦਾ ਜੇ ਅਸੀਂ ਕਹੀਏ ਵੀ ਜੇ ਵੀ ਸਾਡੀ Congress ਪਾਰਟੀ ਦਾ ਵਿਧਾਇਕ ਹੈ ਜਾਂ ਸਾਡੀ ਕਮ- ਇੱਥੋਂ ਦੀ ਅ, ਨਗਰ ਪਾਲਿਕਾ ਦੀ ਸਾਡਾ ਮੇਅਰ ਹੈ ਜਾਂ ਸਾਡੇ ਪਾਰਸ਼ਦ ਨੇ, ਜਦੋਂ ਨਗਰ ਪਾਲਿ ਨਗਰ ਅ, ਨਿਗਮ ਦਾ ਕਮਿਸ਼ਨਰ ਭੇਦਭਾਵ ਕਰੂਗਾ, ਉਹ ਇਹ ਸੋਚ ਕੇ ਚੱਲੂਗਾ ਵੀ ਇਹ ਉਹਨੂੰ ਉੱਪਰੋਂ ਹਦਾ- ਹਦਾਇਤਾਂ ਹੁੰਦੀਆਂ ਵਾ ਕਿ ਜੇ ਤੂੰ ਇਹ ਕੰਮ ਕਰੂੰਗੀ ਤਾਂ ਕ੍ਰੈਡਿਟ ਜਿਹੜਾ ਵਾ ਇਹਨਾਂ ਨੂੰ ਚਲੇ ਜਾਏਗਾ, ਇਸ ਕਰਕੇ ਨਹੀਂ ਕਰਨਾ। ਸੋ ਇਹ ਚੀਜ਼ਾਂ ਜਿਹੜੀਆਂ ਤੁਸੀਂ ਵੀ ਸਮਝਦੇ ਆ ਕਿ ਪੰਜਾਬ ਦੇ ਵਿੱਚ ਹੀ ਪੂਰੇ ਪੰਜਾਬ ਨੂੰ ਇਹ ਫੇਸ ਕਰਨੀਆਂ ਪੈਂਦੀਆਂ ਆ।
ਬਹੁਤੀ ਵਾਰੀ ਜਦੋਂ ਕਿਸੇ ਵੀ ਅ, ਆਮ ਆਦਮੀ ਪਾਰਟੀ ਦੇ ਕਿਸੇ ਨੁਮਾਇੰਦੇ ਨਾਲ ਗੱਲ ਕਰਦੇ ਹਾਂ ਤਾਂ ਉਹ ਜਿਹੜਾ ਸ- ਪੂਰੇ ਦਾ ਪੂਰਾ ਨਜ਼ਲਾ, ਜਿਹੜਾ ਜੋ ਪੂਰਾ ਆਰੋਪ ਹੈ ਤੁਹਾਡੇ ਹਾਊਸ ਦੇ ਉੱਤੇ, ਜਿਹੜਾ ਨਗਰ ਨਿਗਮ ਦਾ ਇਸ ਵੇਲੇ ਹੈ, ਉਹਦੇ ਉੱਤੇ ਸੁੱਟ ਦਿੰਦਾ। ਹੱਲ ਆਖਰ ਵਿੱਚ ਉਹ ਪਿਸਦੀ Kapurthala ਦੀ ਜਨਤਾ ਹੈ। Kapurthala ਨੂੰ ਵਿਜ਼ਿਟ ਕਰਨ ਵਾਲੇ, ਬਾਹਰੋਂ ਆ ਕੇ ਦੇਖਣ ਵਾਲੇ ਇੱਕ ਬਹੁਤ ਹੀ ਸੀ ਕਲਾਸ ਨਹੀਂ, ਡੀ ਕਲਾਸ ਸਮਝਦੇ ਨੇ, ਕਿਉਂਕਿ ਸਾਡੇ ਸ਼ਹਿਰ ਦਾ ਕੂੜਾ ਸੜਕਾਂ ਦੇ ਉੱਤੇ ਆਮ ਤੁਰਿਆ ਫਿਰਦਾ ਹੈ। ਔਰ ਉਮੀਦ ਕਰਾਂਗਾ ਕਿ ਤੁਸੀਂ ਆਪਣੇ ਬਿਹਾਫ ਤੇ ਆਪਣੇ ਜੋ ਵੀ ਕੋਈ ਕਾਰ ਅ, ਜੋ ਵੀ ਤੁਹਾਡੇ ਵੱਲੋਂ ਕੋਈ ਉਮੀਦ ਕਰਦੇ ਆ ਲੋਕ ਕਿ ਤੁਸੀਂ ਕਰ ਸਕਦੇ ਹੋ, ਜ਼ਰੂਰ ਕਰੋਗੇ।
ਬਿਲਕੁਲ, ਮੈਂ ਇਹਦੇ ਵਾਸਤੇ ਸਾਰੇ ਹੀ ਪ੍ਰਸ਼ਾਸਨ ਨੂੰ ਔਰ ਮੈਂ ਆਪਣੇ ਪਾਰਟੀ ਦੇ ਵੀ, ਚਾਹੇ ਉਹ ਸਾਡੀ ਪਾਰਟੀ ਦੇ ਲੋਕ ਨੇ, ਮੈਂ ਉਹਨਾਂ ਤੋਂ ਵੀ ਇਹ ਆਸ ਕਰਦਾ ਔਰ ਮੈਂ ਉਮੀਦ ਕਰਦਾ ਵੀ ਇਹਦੇ ਵਾਸਤੇ ਇੱਕ ਪ੍ਰੋਪਰ ਨੀਤੀ ਹੋਣੀ ਚਾਹੀਦੀ ਹੈ, ਕੂੜੇ ਦੇ ਡੰਪ ਦੀ ਨੀਤੀ ਹੋਣੀ ਚਾਹੀਦੀ ਹੈ ਕਿ ਕੂੜੇ ਦਾ ਡੰਪ ਜਿਹੜਾ ਉਹ ਅਸੀਂ ਕਿੱਥੇ ਬਣਾਉਣਾ ਹੈਗਾ, ਕਿੱਦਾਂ ਕਰਨਾ ਹੈਗਾ। ਉਹਦੇ ਵਾਸਤੇ ਆਫਟਰ ਆਲ ਜਗ੍ਹਾ ਤਾਂ ਦੇਖੋ ਸਾਨੂੰ ਪ੍ਰਸ਼ਾਸਨ ਨੇ ਦੇਣੀ ਹੈ ਔਰ ਪ੍ਰਸ਼ਾਸਨ ਸਰਕਾਰਾਂ ਦੇ ਨਾਲ ਚੱਲਦਾ। ਅਸੀਂ ਪੁਰਜੋਰ ਮੰਗ ਪਹਿਲਾਂ ਵੀ ਕਰਦੇ ਰਹੇ ਹਾਂ ਔਰ ਅੱਜ ਵੀ ਕਰਦੇ ਹਾਂ ਕਿ ਜਿਹੜੀ ਨਗਰ ਨਿਗਮ ਦੇ ਵਿੱਚ ਜਿਹੜਾ ਪ੍ਰਸ਼ਾਸਨ ਬੈਠਾ ਹੈ, ਡੀਸੀ ਸਾਹਿਬ ਹੈ, ਇਹ ਸਾਰੇ ਸਾਨੂੰ ਡੰਪ ਦੀ ਜਗ੍ਹਾ ਦੇਣ ਤੇ ਸਾਰੇ ਐਮਸੀ ਜਿਹੜੇ ਆ, ਸਾਰੇ ਪ- ਜਿਹੜਾ ਸਾਡੇ ਮੇਅਰ ਨੇ, ਉਹ ਕੰਮ ਕਰਨ ਨੂੰ ਤਿਆਰ ਨੇ। ਡੰਪ ਬਣਨਾ ਚਾਹੀਦਾ। ਜੇ ਡੰਪ ਜਦ ਤੱਕ ਨਹੀਂ ਬਣਦਾ, ਇਹ ਹਾਲਾਤ ਨਹੀਂ ਸੁਧਰਨੇ, ਕਿਉਂਕਿ ਸਭ ਤੋਂ ਪਹਿਲਾਂ ਕੂੜਾ ਕਰਕਟ ਸਿੱਟਣ ਦੀ ਜਗ੍ਹਾ ਜੇ ਹੋਏਗੀ ਤਾਂ ਹੀ ਉਹ ਲਿਜਾ ਕੇ ਕਿਤੇ ਸਿੱਟਣਗੇ, ਨਹੀਂ ਤਾਂ ਗਲੀਆਂ 'ਚ ਹੀ ਰੁਲਣਾ ਹੈ।
Thank you, ਸਾਡੇ ਨਾਲ ਤਾਂ ਗੱਲਬਾਤ ਕਰਨ ਦਾ ਬਹੁਤ ਬਹੁਤ ਧੰਨਵਾਦ।
Thank you ਜੀ, ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
Thank you, thank you.